ਤਿੰਨ ਸੌ ਪੰਜਾਹ ਸਾਲ ਬੀਤ ਚੁੱਕੇ ਸਨ, ਪਰ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਹਾਦਤ ਅੱਜ ਵੀ ਮਨੁੱਖਤਾ ਦੇ ਇਤਿਹਾਸ ਦਾ ਸਭ ਤੋਂ ਚਮਕਦਾ ਚਿਰਾਗ ਹੈ। ਉਹ ਸਮਾਂ ਸੀ ਜਦ ਅਨਿਆਏ, ਜ਼ੁਲਮ ਅਤੇ ਜ਼ਬਰ ਦਾ ਹਨੇਰਾ ਫੈਲ ਰਿਹਾ ਸੀ। ਕਸ਼ਮੀਰੀ ਪੰਡਤ ਆਪਣੇ ਧਰਮ ਦੇ ਅਸਤਿਤਵ ਨੂੰ ਬਚਾਉਣ ਲਈ ਹਰ ਥਾਂ ਅਰਦਾਸ ਕਰ ਰਹੇ ਸਨ। ਆਖਿਰ ਉਹਨਾਂ ਦੇ ਕਦਮ ਆ ਕੇ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਦਰ ਤੇ ਰੁਕੇ। ਗੁਰੂ ਜੀ ਨੇ ਉਹਨਾਂ ਨੂੰ ਕੰਬਦੀ ਆਵਾਜ਼ ਵਿੱਚ ਲੁਕਿਆ ਦੁੱਖ ਸੁਣਿਆ ਅਤੇ ਬਿਨਾਂ ਕਿਸੇ ਹਿਚਕਿਚਾਹਟ ਦੇ ਕਿਹਾ, "ਤੁਹਾਡਾ ਧਰਮ, ਤੁਹਾਡੀ ਆਜ਼ਾਦੀ ਹੁਣ ਮੇਰੀ ਜ਼ਿੰਮੇਵਾਰੀ ਹੈ।" ਦਿੱਲੀ ਲਿਆਂਦੇ ਗਏ ਗੁਰੂ ਸਾਹਿਬ ਜੀ ਨੂੰ ਤਿਆਰਸੀ ਕਰਕੇ ਡਰਾਉਣ ਦੀਆਂ ਕੋਸ਼ਿਸ਼ਾਂ ਕੀਤੀਆਂ ਗਈਆਂ, ਪਰ ਉਹਨਾਂ ਦੇ ਚਿਹਰੇ ਤੇ ਦਿਵਿਆ ਸ਼ਾਂਤੀ ਸੀ। ਸਜ਼ਾਏ ਮੌਤ ਦੇ ਹੁਕਮ ਤੋਂ ਪਹਿਲਾਂ ਵੀ ਗੁਰੂ ਜੀ ਨੇ ਕੇਵਲ ਇਹੀ ਕਿਹਾ, "ਮਨੁੱਖਤਾ ਦੀ ਰੱਖਿਆ ਮੇਰਾ ਕਰਤੱਵ ਹੈ, ਚਾਹੇ ਇਸ ਲਈ ਸਿਰ ਵੀ ਦੇਣਾ ਪਏ।" chandnichowk ਵਿੱਚ ਦਿੱਤੀ ਗਈ ਉਹ ਸ਼ਹਾਦਤ ਸਿਰਫ ਇੱਕ ਘਟਨਾ ਨਹੀਂ ਸੀ, ਇਹ ਇੱਕ ਸੁਨੇਹਾ ਸੀ ਕਿ ਸੱਚ ਨੂੰ ਤਲਵਾਰਾਂ ਨਾਲ ਖਾਮੋਸ਼ ਨਹੀਂ ਕੀਤਾ ਜਾ ਸਕਦਾ। ਅੱਜ ਤਿੰਨ ਸੌ ਪੰਜਾਹ ਸਾਲ ਬਾਅਦ ਵੀ srigurutegbahadarsahibji ਦੀ ਕੁਰਬਾਨੀ ਸਾਨੂੰ ਸਿਖਾਉਂਦੀ ਹੈ ਕਿ ਹਿੰਮਤ, ਸੱਚਾਈ ਅਤੇ ਆਜ਼ਾਦੀ ਲਈ ਖੜ੍ਹੇ ਹੋਣਾ ਹੀ ਸੱਚੀ ਮਨੁੱਖਤਾ ਹੈ। ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ।